ਇਹ ਇੱਕੀ ਜੂਨ ਦੋ ਹਜ਼ਾਰ ਪੱਚੀ ਨੂੰ ਸ਼ਾਮ ਕਰੀਬ ਚਾਰ ਪੰਜ ਦਾ ਟਾਈਮ ਸੀਗਾ। ਇਹ ਦੋ ਮੋਟਰਸਾਈਕਲ ਸਵਾਰ ਇਹ ਚਲਾ ਰਿਹਾ ਸੀ ਔਰ ਇਹਦੇ ਪਿੱਛੇ ਬੈਠਾ ਸੀ ਵਿਸ਼ਾਲ ਸ਼ਾਲੂ। ਇਹਨਾਂ ਨੇ ਉੱਥੋਂ ਇੱਕ ਸਰੋਜ ਬਾਲਾ ਕੋਲੋਂ ਜਬਰਨ ਇੱਕ ਪਰਸ ਖੋਇਆ ਵਾ, ਖ- ਖੋ ਕੇ ਤੇ ਲੈ ਕੇ ਵਿੱਚ ਪਰਸ ਵਿੱਚ ਮੋਬਾਈਲ ਸੀਗੀ, ਜਿਹਦੇ ਨਾਲ ਦੀ ਸੀਸੀ ਫੁਟੇਜ ਕਢਾਈ ਗਈ ਔਰ ਅਸੀਂ ਅਹ, ਆਪਣੇ ਮਾਹਰਾਂ ਕੋਲੋਂ ਉਹਦੀ ਮਦਦ ਲੈ ਕੇ ਫਿਰ ਆਪਾਂ ਇਹਨਾਂ ਦਾ ਜਿਹੜਾ ਫੋਨ ਸੀਗਾ, ਜਿਹੜਾ ਸਾਡੀ ਬਰਾਮਦ ਕੀਤਾ ਇਹਦੇ ਕੋਲ, ਆਪਾਂ ਫੋਨ ਦੇ ਜ਼ਰੀਏ ਇਹਨੂੰ ਇਹਨੂੰ ਦੀ ਟਰੈਕ ਤੇ ਲਵਾ ਕੇ ਇਹਨੂੰ ਇਹਦੇ ਵਿਊਜ਼ ਹਾਸਲ ਕੀਤੇ ਨੇ। ਜੋ ਇਹਨਾਂ ਨਾਕਲਾਂ ਦੀ ਲੋਕੇਸ਼ਨ ਬੋਲੀ, ਨਾਕਲਾ ਫਿਰ ਖਾਸ ਮੁਕਬਰ ਦੇ ਥਾਂ ਤੇ ਆਪਾਂ ਗਏ ਆ, ਉੱਥੋਂ ਹੀ ਭੱਜ ਕੇ ਅੰਮ੍ਰਿਤਸਰ ਵਿੱਚ ਆਇਆ ਸੀਗਾ, ਜਿਹਨੂੰ ਬਾਈਪਾਸ ਚੌਂਕ ਮਜੀਠਾ ਰੋਡ ਤੋਂ ਆਪਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲ ਬਰ- ਚੋਰੀ ਦੇ ਬਰਾਮਦ ਕੀਤਾ। ਔਰ ਦੂਜੇ ਦੋਸ਼ੀ ਵਿਸ਼ਾਲ ਵਿਸ਼ਾਲੂ ਨਾਕਲਾਂ ਦੀ ਭਾਲ ਜਾਰੀ ਹੈ। ਜਿਸ ਤਰ੍ਹਾਂ ਕੋਈ ਸਾਹਮਣੇ ਇਨਫੋਰਮੇਸ਼ਨ ਆਏਗੀ, ਤੁਹਾਨੂੰ ਕ- ਦਿੱਤੀ ਜਾਏਗੀ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਇਹ ਪਹਿਲੇ ਵੀ ਇੱਥੇ ਕੇਸ ਚੱਲਦਾ ਹੈ ਖੋਹ ਦਾ।
ਅੱਛਾ ਜੀ।
ਇਹਨਾਂ ਦੇ ਬੈਕਗ੍ਰਾਉਂਡ ਇਹੀ ਹੈ ਕਿ ਇਹ ਖੋਹਾਂ ਕਰਦੇ ਨੇ। ਇਲਾਕੇ 'ਚ ਬੜੀ ਇਹਨਾਂ ਦੀ ਦਹਿਸ਼ਤ ਸੀ, ਜਿਨ੍ਹਾਂ ਦੇ ਕਰਕੇ ਇਹਨਾਂ ਨਿਗਰਾਨੀ ਕਰਕੇ ਇਹਨਾਂ ਨੂੰ ਬਰਾਮਦ ਕੀਤਾ ਗਿਆ। ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਇਹਨਾਂ ਦੇ ਖਿਲਾਫ ਕੀਤੀ ਜਾਏਗੀ।
ਸਰ, ਕੀ ਸਮੇਂ ਥਾਣਾ ਸਦਰ ਦੀ ਪੁਲਿਸ ਪਹਿਲਾਂ ਵੀ ਬੜੇ ਵਧੀਆ ਕਾਮਯਾਬੀ ਹਾਸਲ ਕਰਦੀ ਤੇ ਹੁਣ ਵੀ ਬੜੀ ਵਧੀਆ ਕਾਮਯਾਬੀ ਹਾਸਲ ਕਰੀ ਹੈ। ਕੁਛ ਹੀ ਦਿਨਾਂ ਦੇ ਵਿੱਚ ਇਹ ਬੰਦਾ ਨੂੰ ਟਰੇਸ ਕੀਤਾ ਜੀ।
ਇਹ ਤਕਰੀਬਨ ਕੋਈ ਛੇ ਸੱਤ ਦਿਨ ਚ ਆਪਾਂ ਟ੍ਰੇਸ ਕਰ ਲਿਆ ਸੀ ਇਹਨਾਂ ਨੂੰ।
ਹੂੰ ਸਰ, ਹੋਰ ਵੀ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹੋਰ ਬਸ ਜੋ ਵੀ ਹੈਗਾ ਆਪਾਂ ਜੋ ਦੋ proper process according to law, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਸਾਨੂੰ ਮੈਂ ਹੁਕਮ ਮਿਲਿਆ ਵਾ, ਜੋ ਮਿਲਿਆ ਉਹਦੇ ਮੁਤਾਬਕ ਆਪਾਂ ਟਰੈਕ ਲਾਈ। ਸਾਡੀ ਟੀਮਾਂ ਛੱਡੀਆਂ ਹੋਈਆਂ ਨੇ, ਉਹ ਟੀਮਾਂ ਆਪਣੇ ਵਰਕ ਕਰ ਰਹੀਆਂ। ਜਦੋਂ ਇਨਫੋਰਮੇਸ਼ਨ ਮਿਲਦੀ ਹੈ ਜਾਂ ਟਰੈਕ ਹੋਇਆ ਮੋਬਾਈਲ ਮਿਲ ਜਾਂਦਾ ਵਾ, ਤਾਂ ਉਹਦੇ ਫਿਰ ਰੇਡ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਬਣਦੀ ਬਣਦੀ ਕਾਰਵਾਈ ਇਹਨਾਂ ਖਿਲਾਫ ਕੀਤੀ ਜਾਂਦੀ ਹੈ।
ਸਰ, ਪਹਿਲੇ ਇਸ ਜਿਹੜਾ ਨੌਜਵਾਨ ਦਾ ਨਾਮ ਕੀ ਤੇ ਪਹਿਲੇ ਇਹ ਕਿਸ ਚੀਜ਼ ਦਾ ਪਰਚਾ ਹੈਗਾ ਜੀ ਇਸ ਬੰਦੇ ਦਾ?
ਪਹਿਲੇ ਵੀ ਖੋਹ ਦਾ ਪਰਚਾ ਹੈ ਤੇ ਉਹ ਤੇਰਾਂ ਤਰੀਕ ਨੂੰ, ਤੇਰਾਂ ਜੂਨ ਨੂੰ ਵਾਪ- ਬਾਹਰ ਆਇਆ ਹੈ। ਇਹ ਰਾਹੁਲ ਹੈ, ਰਾਹੁਲ ਇਸ ਚਿਕਨੀ ਮਨਾ ਇਹਦਾ।
ਅੱਛਾ, ਪਹਿਲੇ ਜੇਲ੍ਹ 'ਚ ਹੈਗਾ ਸੀ।
ਇਹ ਰਾਹੁਲ ਚਿਕਨੀ, ਪੁੱਤਰ ਰਣਜੀਤ ਸਿੰਘ, ਵਾਸੀ ਨਾਕਲਾਂ ਵੱਡੇ, ਮਜੀਠਾ ਰੋਡ।
ਇਹਦਾ ਰਾਹੁਲ ਚਿਕਨੀ ਨਾਮ ਆ। ਹੂੰ ਸਰ, ਇਹਦਾ ਪਰਿਵਾਰ ਚੋਂ ਕੌਣ ਹੈ, ਮਤਲਬ ਕੀ ਬੈਕਗ੍ਰਾਉਂਡ ਹੈ ਪਰਿਵਾਰ ਚ ਮੈਂਬਰ?
ਬੈਕ ਬੈਕ ਪਰਿਵਾਰ 'ਚ ਇੱਕ ਦੀ ਭੈਣ ਹੈ, ਇੱਕ ਦੀ ਮਾਂ ਹੈ ਤੇ ਬਾਪ ਆ।
ਹੂੰ
ਉਹ ਵੀ ਆਏ ਸੀ। ਉਹ ਕਹਿੰਦੇ ਅਸੀਂ ਖੁਦ ਬੜੇ ਪਰੇਸ਼ਾਨ ਹੈ, ਨਸ਼ਾ ਕਰਦਾ, ਉਹ ਨਸ਼ੇ ਤੋੜ ਵਿੱਚ ਆ ਕੇ ਇਹੋ ਜਿਹੇ ਕੰਮ ਕਰਦਾ ਜਿਹਦੇ ਨਾਲ ਕਰਦੀ ਕਹਿੰਦਾ ਬੜੀ ਬਦਨਾਮੀ ਹੋ ਰਹੀ ਹੈ।
ਹੂੰ ਹੂੰ
ਤੇਰਾਂ ਤਰੀਕ ਜੂਨ ਨੂੰ ਇਹਨੂੰ ਬਾਹਰ ਲੈ- ਇਹਨਾਂ ਨੇ ਜ਼ਮਾਨਤ ਕਰਾਈ ਸੀ ਤੇ ਉਹ ਤੇ ਹੁਣ ਫਿਰ ਕਹਿੰਦੇ ਉਹ ਅਸੀਂ ਇਹਦੇ ਪਿੱਛੇ ਨਹੀਂ ਆਉਣਾ।
ਸਰ, ਇਹ ਇਹ ਕੁਛ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ? ਜਿਹੜਾ ਕੋਈ ਵੇਚਦਾ, ਜੇ ਜਿਹਨੂੰ ਵੇਚਦੇ, ਕੋਈ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ?
ਅਸੀਂ ਫੋਨ ਇਹਦੇ ਕੋਲ ਫੜਿਆ ਵਾ, ਇਹ ਜਿਹੜਾ ਫੋਨ ਫੜਿਆ ਆਪਾਂ ਇਹਦੇ ਕੋਲ ਬਰਾਮਦ ਕੀਤਾ ਵਾ।
ਹੂੰ, ਅੱਛਾ। ਹੂੰ
ਔਰ ਦੂਜੇ ਦੀ ਵਿਸ਼ਾ- ਵਿਸ਼ਾਲ ਸ਼ਾਲੂ ਦੀ ਭਾਲ ਜਾਰੀ ਹੈ। ਉਹਦੇ ਕੋਲ ਮੋਟਰਸਾਈਕਲ ਤੇ ਪੈਸੇ ਔਰ ਪਰਸ ਦੀ ਇਨਵੈਸਟੀਗੇਸ਼ਨ ਕੀਤੀ ਕੀਤੀ ਜਾਊ। ਜਦੋਂ ਆਪਾਂ ਨੂੰ ਸਾਡੇ ਕੋਲ ਰੇਂਜ 'ਚ ਆ ਗਿਆ, ਉਹ 'ਚ ਉਹਦੇ ਆਪਣੀ ਟੀਮਾਂ ਚ ਲੱਗੀਆਂ, ਉਹਦੇ ਤੋਂ ਉਹਨੂੰ ਫੜ ਅਰੈਸਟ ਕਰਕੇ ਮਾਨਯੋਗ ਅਫਸਰਾਂ ਕੋਲ ਪੇਸ਼ ਕਰਕੇ ਜੋ ਬਣਦੀ ਸਜ਼ਾ ਦਿੱਤੀ ਜਾਏਗੀ।
ਸਰ, ਪਤਾ ਲੱਗਾ ਨਸ਼ਾ ਕਿੱਥੋਂ ਲਿਆਂਦਾ ਸੀ ਜਿਹੜਾ ਵੇਚ ਅ, ਅ, ਨਸ਼ੇ ਦਾ ਆਦੀ ਸੀ? ਕੋਈ ਪਤਾ ਪਤਾ ਲੱਗਾ ਕੋਈ ਭਾਈ ਪੁੱਛ ਗਿੱਛ ਕੋਈ ਸਾਹਮਣੇ ਆਇਆ ਕੋਈ?
ਇਹ ਪੁੱਛ ਕੇ ਇਹੀ ਸਾਹਮਣੇ ਆਇਆ ਕਿ ਇਹ ਡਰੱਗਿਸਟ ਲੈਂਦੇ ਸੀ ਔਰ ਇਹਨਾਂ ਨੇ ਪਰਚੀ ਬਣਾਈ ਹੋਈ ਹੈ ਮ- ਮਜੀਠਾ ਹਸਪੀਟਲ ਤੋਂ, ਇਹ ਨਸ਼ਾ ਛੁਡਾਊ ਕੇਂਦਰ ਚ ਲੈਂਦੇ ਸੀ, ਉਹਦਾ ਹੀ ਨਸ਼ਾ ਕਰਦੇ ਨੇ।
ਠੀਕ।
ਉਹਦਾ ਨਸ਼ਾ ਜਦੋਂ ਉਹਨੂੰ ਟੋਟ ਆ ਜਾਂਦੀ ਹੈ।
ਹੁਣ ਸਰ, ਤੁਹਾਡੇ ਵੱਲੋਂ ਕੋਰਟ 'ਚ ਪੇਸ਼ ਕਰਾਇਆ ਜਾਏਗਾ?
ਉਹਨਾਂ ਨੂੰ ਮਾਨਯੋਗ ਮ, ਕੋਰਟ 'ਚ ਪੇਸ਼ ਕੀਤਾ ਜਾਏਗਾ, ਰਿਮਾਂਡ ਲੈ ਕੇ ਜਿਸ ਜਨ ਬਣਦੀ ਕਾਰਵਾਈ ਕੀਤੀ ਜਾਏ, ਜੁਡੀਸ਼ੀਅਲ ਵੀ ਭੇਜਿਆ ਜਾ ਸਕਦਾ ਵਾ।
ਤੇ ਥਾਣਾ ਸਦਰ ਨੂੰ ਹਮੇਸ਼ਾ ਹੀ ਬੜੀ ਸਫਲਤਾ, ਕੁਛ ਹੀ ਦਿਨਾਂ ਦੇ ਵਿੱਚ ਕਾਫੀ ਲੰਬੇ ਇਹਨਾਂ ਦੇ ਪਰਚੇ ਜਿਹੜੇ ਸੀ ਹੋਰ ਵੀ ਕਾਮਯਾਬੀ ਹਾਸਲ ਕੀਤੀ ਥਾਣਾ ਸਦਰ ਦੀ ਪੁਲਿਸ ਨੇ।
ਠੀਕ ਸਰ, thank you. ਤੁਹਾਡੀ ਦਬੰਗ ਵੀਡੀਓ ਦਬੰਗ ਟਾਈਮ ਕੱਢ ਕੇ ਤੁਸੀਂ ਪ੍ਰੈਸ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ।